ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰੇ ਜਿੰਨੇ ਪ੍ਰੈਸ ਵਾਲੇ ਸੱਜਣ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਇਤਿਹਾਸਕ ਸਥਾਨ ਉੱਤੇ ਪੁੱਜੇ ਹੋ। ਅਸੀਂ ਵੀ ਇਸ ਲਈ ਭਾਗਾਂ ਵਾਲੇ ਸਮਝਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਨਾਲ ਸ਼ੋਭ ਪ੍ਰਾਪਤ ਧਰਤੀ, ਇਸ ਪਾਵਨ ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਪਹੁੰਚੇ ਹਾਂ। ਸਾਡੇ ਆਉਣ ਦਾ ਮਨੋਰਥ ਇਹ ਆ ਕਿ ਬਹੁਤ ਲੰਬੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੀ ਇੱਕ ਦਿਲੀ ਇੱਛਾ ਸੀ ਕਿ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੋਵੇ, ਪੰਜਾਬ ਦੇ ਆਪਣੇ ਲੋਕਾਂ ਦੇ ਹਿੱਤਾਂ ਦੀ ਪਾਰਟੀ ਹੋਵੇ। ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੇ 14 ਜਨਵਰੀ ਨੂੰ ਸ਼੍ਰੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਕ ਅਕਾਲੀ ਦਲ ਦਾ ਐਲਾਨਨਾਮਾ ਕੀਤਾ, ਜਿਹਦਾ ਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ। ਉਸ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਇਸ ਇਤਿਹਾਸਕ ਜਥੇਬੰਦੀ ਦਾ ਅਕਾਲੀ ਦਲ ਵਾਰਿਸ ਪੰਜਾਬ ਦੇ ਉਹਦਾ ਆਗਾਜ਼ ਹੋਇਆ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਭਾਈ ਤਰਸੇਮ ਸਿੰਘ ਖਾਲਸਾ ਅਤੇ ਸ਼੍ਰੀ ਖਡੂਰ ਸਾਹਿਬ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਖਾਲਸਾ ਅਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਕਾਲੀ ਦਲ ਤਿਆਰ ਹੋਇਆ, ਉਹਦੀ ਅਸੀਂ ਉਸ ਦਿਨ ਮੈਂਬਰਸ਼ਿਪ ਭਰਤੀ ਜਿਹੜੀ ਪ੍ਰਾਰੰਭ ਕਰੀ ਸੀ। ਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਜ਼ਿਲ੍ਹਾ ਰੋਪੜ ਦੀ ਜਿਹੜੀ ਇਹ ਪਲੇਠੀ ਮੀਟਿੰਗ ਆ, ਪਹਿਲੀ ਮੀਟਿੰਗ ਆ, ਉਹ ਇੱਥੇ ਹੋ ਰਹੀ ਆ। ਸਾਡੇ ਵਿੱਚ ਬਹੁਤ ਸਾਰੇ ਹੋਰ ਸਨਮਾਨਯੋਗ ਨੇ, ਜਿੱਥੇ ਮੈਨੂੰ ਇਹ ਦੋ ਤਿੰਨ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਬਖਸ਼ੀ ਗਈ ਆ, ਉੱਥੇ ਸਾਡੇ ਬਹੁਤ ਸਤਿਕਾਰਯੋਗ ਮਹਾਂਪੁਰਸ਼ ਬਾਬਾ ਦਲਜੀਤ ਸਿੰਘ ਜੀ ਸੋਢੀ, ਇਹਨਾਂ ਬਾਰੇ ਮੈਂ ਦੱਸ ਦਿਆਂ, ਇਹ ਸ਼੍ਰੀ ਕੀਰਤਪੁਰ ਸਾਹਿਬ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਦੇ ਨਾਂ ਤੇ ਫ੍ਰੀ ਦਵਾਖਾਨਾ ਚਲਾਉਂਦੇ ਨੇ। ਉਹਨਾਂ ਨੂੰ ਇਸ ਜ਼ਿਲ੍ਹੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਸੌਂਪੀ ਗਈ ਆ। ਉਹਦੇ ਨਾਲ ਜਿੰਨੀ ਇਹ ਟੀਮ ਆ, ਸਤਿਕਾਰਯੋਗ ਸਾਡੇ ਖੱਬੇ ਪਾਸੇ ਖੜੇ ਨੇ ਕਲਸੀ ਸਾਹਿਬ ਜੀ ਔਰ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜੋਗਿੰਦਰ ਸਿੰਘ ਜੀ ਅਤੇ principal ਸਾਹਿਬ ਸਰਦਾਰ ਮਨਜਿੰਦਰ ਸਿੰਘ ਜੀ ਅਤੇ ਜਿੰਨੀ ਸਮੁੱਚੀ ਟੀਮ ਆ, ਕਈਆਂ ਦੇ ਨਾਂ, ਕਿਉਂਕਿ ਸਾਡੀ ਪਹਿਲੀ ਮੀਟਿੰਗ ਆ, ਅੱਜ ਅਸੀਂ ਇੱਕ ਦੂਜੇ ਦੇ ਰੂਬਰੂ ਹੋਵਾਂਗੇ, ਫਿਰ ਸਾਰਿਆਂ ਦੇ ਨਾਂ ਜਿਹੜੇ ਉਹ ਇੱਕ ਦੂਜੇ ਦੇ ਹੋਣਗੇ।
ਬਾਬਾ ਜੋਗਿੰਦਰ
ਸਰਬਜੀਤ ਸਿੰਘ ਜੀ ਪੱਪੀ। ਹੋਰ ਇਹ ਜਿਹੜੀ ਮੈਂਬਰਸ਼ਿਪ ਭਰਤੀ ਆ, ਉਹਦੀ ਅੱਜ ਅਸੀਂ ਸ਼ੁਰੂਆਤ ਕਰਵਾਉਣ ਆਏ ਆ। ਸੋ ਅੱਜ ਦੀ ਜਿਹੜੀ ਇਤਿਹਾਸਕ ਮੀਟਿੰਗ ਆ, ਉਹ ਇਸ ਜ਼ਿਲ੍ਹੇ ਦੀ ਰੋਪੜ ਦੀ ਬਹੁਤ ਭਰਵੀਂ ਮੀਟਿੰਗ ਹੋਈ। ਤੁਸੀਂ ਵੇਖ ਰਹੇ ਹੋ ਕਿੰਨੀ ਸੰਗਤ ਆ, ਕਿੰਨਾ ਉਤਸ਼ਾਹ, ਮਹਾਂਪੁਰਸ਼ ਆਏ ਨੇ ਸਾਡੇ ਕੋਲੇ, ਮਹਾਂਪੁਰਸ਼ ਬਾਬਾ ਦਲਜੀਤ ਸਿੰਘ ਜੀ ਸੋਢੀ। ਸੋ ਇਹ ਪੰਜਾਬ ਦੇ ਲੋਕਾਂ ਦੀ ਬਹੁਤ ਦਿਲੀ ਇੱਛਾ ਸੀ ਜਿਹੜੀ ਅੱਜ ਪੂਰੀ ਹੋਣੀ ਜਾ ਰਹੀ ਆ ਤੇ ਵੱਧ ਤੋਂ ਵੱਧ ਲੋਕ ਇਸ ਮੈਂਬਰਸ਼ਿਪ ਦੇ ਵਿੱਚ ਸਾਥ ਦੇਣ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਇੱਥੋਂ ਦੀ ਜਿਹੜੀ ਪੰਜ ਮੈਂਬਰੀ ਟੀਮ ਆ ਉਹਦੇ ਵੀ ਘੋਸ਼ਣਾ ਕਰਾਂਗੇ। ਉਸ ਤੋਂ ਬਾਅਦ ਬਲਾਕਾਂ ਦੀ, ਹਲਕਿਆਂ ਦੀ, ਫਿਰ ਪਿੰਡਾਂ ਤੱਕ ਜਿਹੜੀ ਸਾਡੀ ਟੀਮ ਆ ਉਹ ਜਾਊਗੀ। ਸਮਝ ਲਓ ਵੀ ਅੱਜ ਅਕਾਲੀ ਦਲ ਵਾਰਿਸ ਪੰਜਾਬ ਦਾ ਉਹਦੇ ਜਿਹੜਾ ਆਗਾਜ਼ ਆ, ਜਿਹੜਾ 14 ਜਨਵਰੀ ਨੂੰ ਹੋਇਆ ਸੀ, ਉਹ ਰੋਪੜ ਦੀ ਧਰਤੀ ਤੋਂ ਅੱਜ ਚਮਕੌਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਅਸੀਂ ਜਿਹੜੀ ਆਪਣੀ ਟੀਮ ਦਾ ਵਿਸਥਾਰ ਕਰਿਆ ਔਰ ਨਾਲ ਦੀ ਨਾਲ ਅੱਜ ਮੈਂਬਰਸ਼ਿਪ ਦੀ ਸ਼ੁਰੂਆਤ ਕਰੀ। ਦੇਖੋ ਜੀ, ਸਾਰਾ ਹੀ ਟਾਰਗੇਟ ਆ ਸਾਡਾ। ਸ਼੍ਰੋਮਣੀ ਕਮੇਟੀ ਦੇ ਵੀ ਸਾਡੇ ਜਰਨੈਲ ਤਿਆਰ ਨੇ।
ਤਿਆਰ ਨੇ ਜੀ।
ਐਨ ਪੂਰੀ ਤਰ੍ਹਾਂ। ਦੇਖੋ ਜੀ, ਗੱਲ ਪਤਾ ਕੀ ਆ?
ਹਾਂਜੀ।
ਉਹ ਕੰਮ ਤਾਂ ਹੋਣਾ ਨਹੀਂ ਅਗਲੇ ਵਾਲਾ ਵੀ ਪੈਰਾਸ਼ੂਟ ਰਾਹੀਂ ਲਾਹੁਣ ਨੇ, ਜੋ ਅਕਾਲੀ ਦਲ ਬਾਦਲ ਕਰਦਾ ਰਿਹਾ ਆਪਣੇ ਚਹੇਤਿਆਂ ਨੂੰ, ਆਪਣੇ ਸੇਵਾਦਾਰਾਂ ਨੂੰ। ਅਸੀਂ ਤਾਂ ਜਿਹੜੇ ਪੰਥ ਦੇ ਸੱਚੇ ਸੁੱਚੇ ਲੋਕ ਨੇ, ਹੁਣ ਤੁਸੀਂ ਉਹਨਾਂ ਦਾ ਨਾਮ ਆਪਣੇ ਮੂੰਹੋਂ ਲਿਆ, ਇਹਦਾ ਅਰਥ ਹੈ ਜਿਹੜੀ ਸੰਗਤ ਬੋਲਦੀ ਆ, ਅਸੀਂ ਤਾਂ ਉਹ ਸੰਗਤ ਦੀ ਪ੍ਰਵਾਨਗੀ ਨੂੰ ਮੰਨਾਂਗੇ ਨਾ। ਤੇ ਇਸ ਕਰਕੇ ਤਾਂ ਅਸੀਂ ਉਹ ਬੰਦੇ ਇੱਥੇ ਅਪਾਇੰਟ ਕਰੇ ਨੇ ਜਿਹੜੇ ਬੰਦਿਆਂ ਦਾ ਪਹਿਲਾਂ ਕੋਈ ਸਿਆਸੀ ਪਿਛੋਕੜ ਨਹੀਂ, ਜਿਹੜੇ ਵੱਖ-ਵੱਖ ਪਾਰਟੀਆਂ 'ਚ ਨਹੀਂ ਰਹੇ। ਉਹ ਲੋਕ ਨੇ ਜਿਹੜੇ ਲੋਕ ਬਿਲਕੁਲ ਤੁਹਾਡੀ ਸੇਵਾ ਕਰਦੇ ਨੇ, ਫੀਲਡ ਤੇ ਕੰਮ ਕਰਦੇ ਨੇ, ਉਹੀ ਸ਼੍ਰੋਮਣੀ ਕਮੇਟੀ 'ਚ ਉਤਰਨਗੇ, ਉਹੀ 27 'ਚ ਉਤਰਨਗੇ। ਅਸੀਂ ਆਪਣੇ ਢਾਂਚੇ ਦਾ ਪ੍ਰੋਗਰਾਮ ਵੀ ਇੱਕ ਨਹੀਂ ਬਣਾਇਆ। ਪਹਿਲਾਂ ਮੈਂਬਰਸ਼ਿਪ ਬਣੂਗੀ, ਮੈਂਬਰਸ਼ਿਪ ਡੈਲੀਗੇਟ ਬਣਾਊਗੀ, ਡੈਲੀਗੇਟ ਬਲਾਕ, ਬਲਾਕ ਤੋਂ ਜ਼ਿਲ੍ਹਾ, ਜ਼ਿਲ੍ਹੇ ਤੋਂ ਅਸੀਂ ਵਿਸਾਖੀ ਤੱਕ ਪੂਰਾ ਢਾਂਚਾ ਜਿਹੜਾ ਲੋਕਾਂ ਦੀ ਰਾਏ ਨਾਲ ਅਨਾਉਂਸ ਕਰਨਾ।
ਇਹ ਨਾਮ ਕਦੋਂ ਐਲਾਨਿਆ ਜਾਵੇਗਾ ਜੀ?
ਜਿਹੜਾ ਨਾਮ ਦਾ ਕਾਹਦਾ ਜੀ?
ਜਿਹੜੇ ਮੈਂਬਰ ਦੇ ਨਾਮ ਹੈ, ਕਦੋਂ ਐਲਾਨੇ ਜਾਣਗੇ? ਜਿੱਦਾਂ ਚਮਕੌਰ ਸਾਹਿਬ ਤੋਂ ਨਾਮ ਐਲਾਨੇ ਜਾਣੇ ਜੀ।
ਜਿਹੜਾ ਜਿਹੜਾ ਆਨੰਦ ਅਫੀਸ਼ੀਅਲੀ ਅਨਾਉਂਸਮੈਂਟ ਆ, ਸਾਡੇ ਲੀਡਰ ਆ ਕੇ ਜਦੋਂ ਸਾਡਾ ਢਾਂਚਾ ਤਿਆਰ ਹੋ ਗਿਆ, ਫਿਰ ਬਾਪੂ ਤਰਸੇਮ ਸਿੰਘ ਜੀ ਖਾਲਸਾ ਜਾਂ ਜਿਹੜੀ ਸਾਡੀ ਪੀਐਸਸੀ ਕਮੇਟੀ ਬਣਾਈ ਆ, ਜਿਹੜੀ ਸਿਆਸੀ ਮਾਮਲਿਆਂ ਨੂੰ ਵੇਖੂਗੀ, ਧਾਰਮਿਕ ਮਾਮਲਿਆਂ ਨੂੰ ਵੇਖੂਗੀ, ਇਹ ਕਾਫੀ ਵੱਡੀ ਪ੍ਰਕਿਰਿਆ। ਉਸ ਪ੍ਰਕਿਰਿਆ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਅਨਾਉਂਸ। ਤੁਸੀਂ ਦੇਖੋ, ਜਿਹੜਾ ਤੁਹਾਡੇ ਜ਼ਿਹਨ 'ਚ ਉਹੀ ਸਾਡੇ ਜ਼ਿਹਨ 'ਚ ਆ।
ਠੀਕ ਹੈ ਜੀ।
ਉਹ ਤੁਸੀਂ ਉਸ ਗੱਲ ਦਾ ਮਨ ਦੇ ਵਿੱਚੋਂ ਕੱਢ ਦਿਓ ਵੀ ਕੱਲ ਨੂੰ ਕੋਈ ਹੋਰ ਆ ਗਿਆ, ਉਹ ਆ ਗਿਆ, ਇਹ ਆ ਗਿਆ, ਇਹ ਨਹੀਂ ਪੈਦਾ ਹੁੰਦਾ। ਤੁਸੀਂ ਸਾਡੀ ਜਿਹੜੀ ਪਹਿਲੀ ਲਿਸਟ ਦੇਖੀ ਹੋਣੀ ਹੈ, ਜਿੱਦਣ ਅਸੀਂ ਮਾਘੀ ਤੇ ਅਨਾਉਂਸਮੈਂਟ ਕਰੀ ਸੀ, ਉਹਦੇ ਵਿੱਚ ਇੱਕ ਵੀ ਬੰਦਾ ਐਸਾ ਨਹੀਂ ਜਿਹੜਾ ਪੈਰਾਸ਼ੂਟ ਰਾਹੀਂ ਉਤਰਿਆ ਹੋਵੇ। ਚਾਹੇ ਉਹ 5 ਮੈਂਬਰ ਪਹਿਲੇ ਨੇ, ਚਾਹੇ 7 ਮੈਂਬਰ ਭਰਤੀ ਕਮੇਟੀ ਦੇ ਨੇ, ਚਾਹੇ ਸਾਡੇ ਜ਼ਿਲ੍ਹਿਆਂ ਦੇ ਜਿਹੜੇ ਇੰਚਾਰਜ ਨੇ, ਜਿਨ੍ਹਾਂ ਨੂੰ ਰਿਜ਼ਰਵਰ ਕਹਿੰਦੇ ਆ ਜਾਂ ਹੋਰ ਨੇ, ਪੈਰਾਸ਼ੂਟ ਵਾਲੀ ਤਾਂ ਗੱਲ ਹੀ ਨਹੀਂ ਹੋ ਸਕਦੀ। ਤੇ ਦੂਜੀ ਗੱਲ ਦਾ ਵੀ ਤੁਸੀਂ ਖਿਆਲ ਰੱਖੋਗੇ ਨਾ, ਪਰਿਵਾਰਵਾਦ ਦੀ ਗੱਲ ਹੋਊਗੀ। ਉਹਨਾਂ ਦਾ ਐਸੇ ਸਾਲ ਆ ਜਾਣਾ ਸੀ, ਪਰ ਹੁਣ ਸਰਕਾਰ ਨੂੰ ਬੜਾ ਖਤਰਾ, ਬਿਨਾਂ ਵਜ੍ਹਾ ਹੀ ਉਹਨਾਂ ਤੇ ਯੁਆਪਾ ਲਾਤਾ, ਬਿਨਾਂ ਵਜ੍ਹਾ ਪਹਿਲਾਂ ਐਨਐਸਏ ਲਾਤਾ। ਨਾ ਤਾਂ ਐਨਐਸਏ ਦਾ ਹਾਲੇ ਤੱਕ ਪ੍ਰੂਫ ਹੋਈ ਆ, ਨਾ ਹਾਲੇ ਤੱਕ ਯੁਆਪਾ ਪ੍ਰੂਫ ਹੋਈ ਆ, ਸਿਰਫ ਬੁਖਲਾਹਟ ਆ। ਤੇ ਸੀਐਮ ਦੋਹਰੇ ਮਾਪਦੰਡ, ਜਦੋਂ ਤਾਂ ਆਪਣੇ ਘਰੇ ਰੇਡ ਲੱਗਦੀ ਆ, ਹੁਣ ਪਿਛਲੇ ਦਿਨਾਂ ਦੇ ਵਿੱਚ ਰੇਡ ਪਈ ਉੱਥੋਂ ਚੋਣ ਕਮਿਸ਼ਨ ਦੀ, ਫਿਰ ਚੀਕਾਂ ਨਿਕਲ ਗਈਆਂ ਕਿ ਰੇਡ ਪਈ। ਜਦੋਂ ਤੁਸੀਂ ਲੋਕਾਂ ਦੇ ਮੁੰਡਿਆਂ ਨੂੰ ਬੇਕਸੂਰ ਅੰਦਰ ਡੱਕਿਆ ਹੋਇਆ, ਫਿਰ ਤੁਸੀਂ ਕਹਿੰਦੇ ਹੋ ਜੀ ਕਾਨੂੰਨ ਆ। ਇਸ ਕਰਕੇ ਇਹਦਾ ਜੈਸੇ ਕੋ ਤੈਸਾ, ਡਾਢੇ ਨੂੰ ਡਾਢਾ ਮਿਲਦਾ, ਸਖਤੇ ਨੂੰ ਸਖਤਾ ਮਿਲਦਾ। ਅੰਮ੍ਰਿਤਪਾਲ ਸਿੰਘ ਜਲਦੀ ਆਉਣਗੇ ਬਾਹਰ, ਔਰ ਜਿੱਦਣ ਉਹ ਆਏ ਉਦਣ ਹੀ ਪੰਜਾਬ ਦੇ ਵਿੱਚ ਵੱਡਾ ਬਾਅਦ ਦੀਆਂ ਗੱਲਾਂ ਨੇ, ਹਾਲੇ ਤਾਂ ਪਾਰਟੀ ਬਣੀ ਆ, ਹਾਲੇ ਤਾਂ ਢਾਂਚਾ ਸਾਡਾ ਸਾਰਾ ਜਿਹੜਾ ਮੇਨ ਕੇਂਦਰ ਤਾਂ ਸਾਡਾ, ਉਹ ਅਸੀਂ ਕਰ ਰਹੇ ਹਾਂ ਮੈਂਬਰਸ਼ਿਪ ਤੇ।
ਅੱਜ ਦੀ ਮੇਨ ਮੀਟਿੰਗ ਦਾ ਮੁੱਦਾ ਕਿ ਮੈਂਬਰਸ਼ਿਪ ਹੈ ਜੀ, ਮੈਂਬਰਸ਼ਿਪ ਜੀ।
ਜ਼ਿਲ੍ਹੇ ਦਾ ਵਿਸਤਾਰ ਕਰਨਾ ਜ਼ਿਲ੍ਹੇ ਦੀ ਜਿਹੜੀ ਕਰੀਮ ਆ ਸਾਡੇ ਨਾਲ ਤੁਸੀਂ ਪਹਿਲੇ ਦਿਨਾਂ 'ਚ ਹੀ ਦੇਖ ਰਹੇ ਹੋ, ਬਾਬਾ ਜੀ ਨੇ ਕਿੰਨੀ ਮਿਹਨਤ ਇੱਥੇ ਆ ਕੇ ਕਰੀ, ਕਲਸੀ ਸਾਹਿਬ ਉਹਨਾਂ ਨੇ, principal ਸਾਹਿਬ ਉਹਨਾਂ ਨੇ ਮਿਹਨਤ ਕਰੀ, ਮਿਹਨਤ ਦੇ ਨਾਲ ਕਿੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸੰਗਤ ਜੁੜੀ ਆ। ਆਉਣ ਵਾਲੇ ਦਿਨਾਂ 'ਚ ਦੇਖੋਗੇ ਜਿਹੜੇ ਅਕਾਲ ਤਖਤ ਤੋਂ ਬਾਗੀ ਹੋ ਕੇ ਅਕਾਲ ਤਖਤ ਦੇ ਹੁਕਮਨਾਮੇ ਨੂੰ ਛੱਡ ਕੇ ਭਰਤੀ ਕਰ ਰਹੇ ਨੇ ਲੋਕ, ਉਹਨਾਂ ਨੂੰ ਖੂੰਜੇ ਲਾਉਣਗੇ ਤੇ ਸਾਡੀ ਮੈਂਬਰਸ਼ਿਪ ਲੋਕ ਉਡੀਕ ਰਹੇ।
ਅੱਜ ਦੀ ਮੀਟਿੰਗ ਜੋ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਆਪਾਂ ਨੂੰ ਉਡੀਕ ਸੀ ਵੀ ਸਾਡੇ ਕੋਈ ਪੰਥ ਪ੍ਰਸਤ ਪਾਰਟੀ ਬਣੇ।
ਜੀ।
ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣੀ ਆ। ਸੋ ਇੱਥੇ ਡਿਊਟੀਆਂ ਲੱਗੀਆਂ ਨੇ। ਸਰਦਾਰ ਸੰਦੀਪ ਸਿੰਘ ਜੀ ਰੁਪਾਲੋਂ ਜਿਹੜੇ ਭਰਤੀ ਕਮੇਟੀ ਦੇ ਮੈਂਬਰ ਨੇ, ਉਹ ਆ ਕੇ ਅੱਜ ਇੱਥੇ ਸਾਡੀ ਪਲੇਠੀ ਮੀਟਿੰਗ ਨੂੰ ਸੰਬੋਧਨ ਕਰ ਰਹੇ ਨੇ। ਜਿਹੜੀ ਮੈਂਬਰਸ਼ਿਪ ਭਰਤੀ ਆ ਜੀ, ਉਹਦੀ ਸ਼ੁਰੂਆਤ ਅਸੀਂ ਕਰਨ ਲੱਗੇ ਆ। ਅੱਜ ਦਾ ਸਾਡਾ ਮੇਨ ਏਜੰਡਾ ਇਹੀ ਆ ਵੀ ਵੱਧ ਤੋਂ ਵੱਧ ਮੈਂਬਰ ਬਣੋ, ਮੈਂਬਰ ਬਣ ਕੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਸਾਰੇ ਇਕੱਠੇ ਕੰਮ ਕਰੀਏ ਤਾਂ ਕਿ ਪੰਜਾਬ ਦੇ ਵਿੱਚ 2027 ਦਾ ਜਿਹੜਾ ਟਾਰਗੇਟ ਆ ਜਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟਾਰਗੇਟ ਆ, ਉਹਨੂੰ ਆਪਾਂ ਸਰ ਕਰ ਸਕੀਏ।
ਇਹ ਮੈਂਬਰਸ਼ਿਪ ਕਿਸ ਤਰ੍ਹਾਂ ਦੀ ਹੋਵੇ? ਕੋਈ ਪਰਚੀ ਕੱਟੀ ਜਾਵੇਗੀ ਜਾਂ ਕਿਸ ਤਰ੍ਹਾਂ ਇਹ ਕੀਤਾ ਜਾਵੇਗਾ?
ਹਾਂਜੀ, ਪਰਚੀ ਕੱਟੀ ਜਾਊਗੀ।
ਇਹਦੇ ਬਾਰੇ ਵਿਸਤਾਰ ਨਾਲ। ਜੀ।
ਉਹਦੇ 'ਚ ਇੱਕ ਨਾ ਤਾਂ ਕਿ ਹਰ ਇੱਕ ਗੁਰਸਿੱਖ ਨੂੰ ਇਹ ਲੱਗੇ ਵੀ ਮੇਰਾ ਵੀ ਕੋਈ ਯੋਗਦਾਨ ਆ, ਤਾਂ 20 ਰੁਪਏ ਪਰਚੀ ਅਸੀਂ ਰੱਖੀ ਆ ਜੀ, ਉਹਦੀ ਰਸੀਦ ਦਿੱਤੀ ਜਾਊਗੀ, ਮੈਂਬਰਸ਼ਿਪ ਦਾ ਫਾਰਮ ਭਰਿਆ ਜਾਊਗਾ ਜੀ ਤੇ ਪੱਕੀ ਮੈਂਬਰਸ਼ਿਪ ਹੋਊਗੀ। ਉਹ ਨਹੀਂ ਹੈਗਾ ਵੀ ਕਿਸੇ ਦੇ ਕਹਿਣ ਤੇ 10 ਫਾਰਮ ਭਰਤੇ, ਇਦਾਂ ਨਹੀਂ ਹੋਊਗਾ। ਜਿਹੜੇ ਬੰਦੇ ਹੋਣਗੇ ਆਪ ਆ ਕੇ ਫਾਰਮ ਆਪ ਸਾਈਨ ਕਰਕੇ ਪੱਕੀ ਮੈਂਬਰਸ਼ਿਪ ਹੋਊਗੀ ਉਹਨਾਂ ਦੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਮੀਟਿੰਗ ਹੋਈ ਹੈ, ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਬਾਬਾ ਜੀ ਦਾ, ਰੁਪਾਲੋਂ ਸਾਹਿਬ ਦਾ, ਕਿ ਉਹ ਉਚੇਚੇ ਤੌਰ ਤੇ ਅੱਜ ਇਸ ਮੀਟਿੰਗ 'ਚ ਪਹੁੰਚੇ ਇੱਥੇ ਤੇ ਉਹਨਾਂ ਨੇ ਸਾਡੀਆਂ ਡਿਊਟੀਆਂ ਇੱਥੇ ਲਾਈਆਂ ਨੇ ਮੈਂਬਰਸ਼ਿਪ ਦੇ ਲਈ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਬਹੁਤ ਦੇਰ ਤੋਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਦ ਤੋਂ ਬਦਤਰ ਹੋ ਰਹੇ ਨੇ ਤੇ ਲੋਕਾਂ ਦਾ ਜੀਵਨ ਹੈ ਜਿਹੜਾ ਉਹ ਹਰ ਵਰਗ ਦਾ ਬੜਾ ਔਖਾ ਹੋ ਰਿਹਾ ਤੇ ਹਰ ਇੱਕ ਨੂੰ, ਹਰ ਕੋਈ ਬੰਦਾ ਦੇਖ ਰਿਹਾ ਹੈ ਕਿ ਕੋਈ ਅਜਿਹੀ ਕੋਈ ਪਾਰਟੀ ਆਵੇ ਜਿਹੜੀ ਕਿ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰੇ ਔਰ ਖਾਸ ਤੌਰ ਤੇ ਪੰਜਾਬ ਦੀ ਮਿੱਟੀ ਦੀ ਰਾਖੀ ਹੋਵੇ। ਤੇ ਸਾਨੂੰ ਬੜੀ ਖੁਸ਼ੀ ਹੈ ਔਰ ਬੜਾ ਮਾਣ ਹੈ ਇਸ ਗੱਲ ਦਾ ਕਿ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦਾ ਇੱਕ ਅਜਿਹੀ ਪਾਰਟੀ ਬਣੀ ਹੈ, ਉਹਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ, ਜਿਹੜੀ ਕਿ ਪੰਜਾਬ ਦੇ ਹਿੱਤਾਂ ਦੀ 100% ਰਾਖੀ ਕਰੇਗੀ, ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਕਰੇਗੀ। ਤੇ ਮੇਰੀ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਇਸ ਪਾਰਟੀ ਦੇ ਵੱਧ ਤੋਂ ਵੱਧ ਮੈਂਬਰ ਬਣਨ ਔਰ ਪਾਰਟੀ ਨੂੰ ਸਹਿਯੋਗ ਦੇਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਆਪਣੇ ਨੁਮਾਇੰਦੇ ਚੁਣ ਕੇ ਪੰਜਾਬ ਦਾ ਜਿਹੜਾ ਹਿੱਤ ਹੈ ਉਹ ਕਰ ਸਕੇ, ਅਸੀਂ ਪੰਜਾਬ ਦੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੀਏ।
ਕੋਈ ਦਫ਼ਤਰ ਵਗੈਰਾ ਖੋਲ੍ਹਿਆ ਜਾਵੇਗਾ ਜਾਂ ਜਿਹੜੀ ਮੈਂਬਰਸ਼ਿਪ ਹੈ ਭਰਨੀ ਹੈ ਕਿੱਥੇ ਭਰੀ ਜਾਵੇਗੀ?
ਹਾਂਜੀ, ਚਮਕੌਰ ਸਾਹਿਬ ਦੇ ਵਿੱਚ ਦਫ਼ਤਰ ਖੋਲ੍ਹਿਆ ਜਾਏਗਾ। ਅੱਜ ਅਸੀਂ ਪੂਰੇ ਰੋਪੜ ਜ਼ਿਲ੍ਹੇ ਦੀ ਜਿਹੜੀ ਮੈਂਬਰਸ਼ਿਪ ਦਾ ਆਗਾਜ਼ ਕੀਤਾ ਹੈ ਇੱਥੇ, ਤੇ ਰੋਪੜ ਦੇ ਹਰੇਕ ਜਿਹੜੇ ਮੁੱਖ ਸ਼ਹਿਰ ਨੇ, ਉਹਨਾਂ ਦੇ ਵਿੱਚ ਦਫ਼ਤਰ ਖੁੱਲ੍ਹਣਗੇ ਤੇ ਜਲਦੀ ਹੀ ਜਿਹੜੀ ਸਾਡੀ ਕੋਰ ਕਮੇਟੀ ਹੈ, ਜਿਹੜੀ ਸਾਡੀ ਸਟੇਟ ਦੀ ਲੀਡਰਸ਼ਿਪ ਹੈ, ਉਹ ਇਸ ਸਥਾਨ ਦੇ ਉੱਤੇ ਆ ਕੇ ਆਪਣੇ ਜਿਹੜੇ ਜਿਨ੍ਹਾਂ ਦੀਆਂ ਡਿਊਟੀਆਂ ਉਹਨਾਂ ਨੇ ਥਾਪਣੀਆਂ ਨੇ, ਉਹਨਾਂ ਦੇ ਨਾਮ ਅਨਾਉਂਸ ਕਰਨਗੇ ਤੇ ਹਰ ਸ਼ਹਿਰ ਦੇ ਵਿੱਚ ਮੈਂਬਰਸ਼ਿਪ ਲਈ ਇੱਕ ਦਫ਼ਤਰ ਖੋਲ੍ਹਿਆ ਜਾਏਗਾ। ਔਰ ਜਿਹੜੇ ਪਾਰਟੀ ਦੇ ਅੱਜ ਤੁਹਾਡੇ ਸਾਹਮਣੇ ਜਿਹੜਾ ਇਕੱਠ ਹੈ, ਇਹ ਜਿਹੜੇ ਮੈਂਬਰ ਨੇ, ਇਹ ਸਾਰੇ ਇਸ ਦੇ ਵਿੱਚ ਯੋਗਦਾਨ ਪਾਉਣਗੇ ਮੈਂਬਰਸ਼ਿਪ ਦੇ ਲਈ।
ਜੀ, ਸ਼ੁਕਰੀਆ ਜੀ।
ਪਹਿਲਾਂ ਜੀ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਧਰਤੀ ਸ਼੍ਰੀ ਚਮਕੌਰ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਜੰਗ ਲੜੀ ਆ ਜਿਹੜੀ ਇੱਕ ਜਿਹਦੀ ਵਰਲਡ ਦੇ ਵਿੱਚ ਕੋਈ ਮਿਸਾਲ ਨਹੀਂ ਹੈਗੀ। ਉਸ ਜੰਗ ਦੀ ਜਗ੍ਹਾ ਤੋਂ ਅਸੀਂ ਅੱਜ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਤੋਂ ਅੱਜ ਉਸ ਪਾਰਟੀ ਦੀ ਕਹਿੰਦਾ ਜਿਹੜੀ ਇੱਕ ਮੈਂਬਰਸ਼ਿਪ ਦੀ ਜਿਹੜੀ ਕਹਿੰਦਾ ਸ਼ੁਰੂ ਕਰਨ ਜਾ ਰਹੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਭਰਵਾਂ ਜਿਹੜਾ ਹੁੰਗਾਰਾ ਅੱਜ ਸਾਨੂੰ ਪਹਿਲੇ ਦਿਨੇ ਮਿਲਿਆ, ਜਿਸ ਦੇ ਵਿੱਚ ਮੇਰੇ ਵੱਡੇ ਵੀਰ ਜੀ ਸੰਦੀਪ ਜੀ ਤੇ ਬਾਬਾ ਸੋਢੀ ਜੀ ਕੀਰਤਪੁਰ ਸਾਹਿਬ ਤੋਂ ਇੱਥੇ ਪਹੁੰਚੇ ਤੇ ਉਹਨਾਂ ਦੇ ਨਾਲ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ, ਜਿੱਥੇ ਮੈਨੂੰ ਵੀ ਨਾਲ ਸੇਵਾ ਬਖਸ਼ੀ ਗਈ ਹੈ ਵੀ ਮੈਂਬਰਸ਼ਿਪ ਭਰੀ ਜਾਵੇ। ਤੇ ਨਾਲ ਦੀ ਨਾਲ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਬਹੁਤ ਇਤਿਹਾਸਕ ਜਗ੍ਹਾ ਤੋਂ ਜਿਹੜਾ ਪਾਰਟੀ ਨੇ ਜਿਹੜਾ ਇਹ ਬੀੜਾ ਚੁੱਕਿਆ ਜੀ, ਜਿੱਥੇ ਤੁਹਾਨੂੰ ਪਤਾ ਵੀ 1.25 ਲੱਖ ਸੇ ਇੱਕ ਲੜਾਊਂ ਤਾਂ ਹੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ, ਉਸ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਦੇ ਮੂਹਰੇ ਆਪਾਂ ਅੱਜ ਖੜ੍ਹੇ ਹਾਂ, ਜਿੱਥੇ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਪਾਰਟੀ ਦੀ ਚੜ੍ਹਦੀ ਕਲਾ ਲਈ ਜਿਹੜੀਆਂ ਅਰਦਾਸਾਂ ਕੀਤੀਆਂ ਗਈਆਂ। ਤੇ ਮੈਂ ਆਸ ਰੱਖਦਾ ਵੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆ ਉਹ ਇਸ ਪਾਰਟੀ ਦੀ ਹੋਵੇਗੀ ਤੇ ਨਾਲ ਦੀ ਨਾਲ ਸੱਤਾਧਾਰੀ ਜਿਹੜੀਆਂ ਪਾਰਟੀਆਂ ਹੈਗੀਆਂ ਉਹਨਾਂ ਨੂੰ ਬਹੁਤ ਛੇਤੀ ਜਿਹੜੀ ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਪਤਾ ਲੱਗ ਜਾਵੇਗਾ ਵੀ ਇਸ ਪਾਰਟੀ ਦਾ ਕੀ ਰੋਲ ਆ 2027 ਦੀ ਇਲੈਕਸ਼ਨ ਦੇ। ਤੇ ਮੈਂ ਪਿਛਲੇ ਕਹਿੰਦਾ 20 ਸਾਲਾਂ ਤੋਂ ਜਿਹੜੇ ਸਮਾਜ ਸੇਵੀ ਕੰਮ ਕਰਦਾ ਆ ਰਿਹਾ, ਜਿੱਦਾਂ ਸਾਰਿਆਂ ਨੂੰ ਪਤਾ ਹੈ, ਤੇ ਮੈਂ ਕਾਫੀ ਦੇਰ ਤੋਂ ਪ੍ਰੈਸ ਨਾਲ ਵੀ ਜੁੜਿਆ ਹੋਇਆ। ਤੇ ਮੈਂ ਨਾਲ ਦੀ ਨਾਲ ਬੇਨਤੀ ਕਰਦਾ ਵੀ ਅਸੀਂ ਬਹੁਤ ਦੇਰ ਦੇ ਸੋਚ ਰਹੇ ਸੀ ਵੀ ਜਿਹੜਾ ਪੰਜਾਬ ਆ, ਪੰਜਾਬ ਦਰਦੀ ਲੋਕ ਆ ਉਹ ਇਕੱਠੇ ਹੋਣ, ਤੇ ਸਾਨੂੰ ਇੱਕ ਮੰਚ ਮਿਲਿਆ, ਪੰਜਾਬ ਦਰਦ ਦੇ ਲੋਕ ਇਕੱਠੇ ਹੋਏ ਨੇ ਤੇ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾ ਰਹੇ ਹਾਂ। ਤੇ ਅਸੀਂ ਰਹਿੰਦੀ ਜਿੰਨੀ ਦੇਰ ਮਹਾਰਾਜ ਨੇ ਸਵਾਸ ਬਖਸ਼ੇ ਆ ਤੇ ਉਨੀ ਦੇਰ ਅਸੀਂ ਜਿਹੜੇ ਇਹ ਆਪਣੀ ਜਿਹੜੀ ਸੇਵਾ ਨਿਭਾਉਂਦੇ ਰਹਾਂਗੇ।
ਧੰਨਵਾਦ। ਵਾਹਿਗੁਰੂ ਖਾਲਸਾ।
ਵਾਹਿਗੁਰੂ।